ਹੋ ਚੀਸ ਵਿਰਹੋਂ ਦੀ ਡਾਢੀ ਚੋਖੀ, ਧੁਰ ਤੱਕ ਰੂਹ ਕੁਰਲਾਵੇ। ਓ ਖਲਾ ਵਿੱਚ ਜਾਪੇ ਜਿੱਦਾਂ ਕੋਈ ਸਾਹ ਖਿੱਚਵਾਂ ਸੰਖ ਵਜਾਵੇ। ਓ ਸਣੇ ਲਹੂ ਦੇ ਅੰਦਰ ਲੱਗੇ ਤੇ ਤਨ ਤੋਂ ਡੁੱਲ੍ਹਦੀ ਜਾਵੇ। ਵਿਰਹਣ ਭੱਠੀ ਵਾਲੀ ਜਿੱਦਾਂ ਬਾਲ ਤਨ ਨੂੰ ਤੰਦੂਰ ਤਪਾਵੇ। ਸੂਲਾਂ ਵਿੰਨ੍ਹਿਆ ਫਿਰ ਕੋਈ ਜੋਗੀ ਤੇ ਕੱਚੀ ਉਮਰੇ ਮੌਤ ਵਿਹਾਵੇ। ਨਿੱਤ ਸ਼ਾਇਰਾ ਨਿੱਤ ਨਿੱਤ ਪੀ ਵਿਰਹੋਂ ਨੂੰ, ਨਿੱਤ ਸ਼ਾਇਰਾ ਨਿੱਤ ਨਿੱਤ ਪੀ ਵਿਰਹੋਂ ਨੂੰ, ਉਹ ਹਿਜਰ ਦੇ ਗੀਤ ਸੁਣਾਵੇ, ਤੇ ਹਿਜਰ ਦੇ ਗੀਤ ਸੁਣਾਵੇ।